ਲਓ ਜੀ, ਚੱਲਦੇ ਹਾਂ ਮੱਥਾ ਟੇਕਣ ਗੁਰਦੁਆਰਾ ਨਾਨਕਸਰ। ਲਓ ਜੀ, ਆ ਗਿਆ ਖਾਲਸੇ ਦਾ ਨਿਸ਼ਾਨ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਤੇ ਇਹ ਇਤਿਹਾਸਕ ਬੇਰੀ ਹੈਗੀ। ਨੀਚੇ ਥੜਾ ਸਾਹਿਬ ਬਣਿਆ ਹੋਇਆ ਜਿੱਥੇ ਬਾਬਾ ਨਾਨਕ ਬੈਠੇ ਸੀਗਾ। ਗੁਰਦੁਆਰਾ ਨਾਨਕਸਰ ਸਾਹਿਬ। ਲਓ ਜੀ, ਇਹ ਆ ਗਿਆ ਦਰਬਾਰ ਸਾਹਿਬ। ਸੰਗਤ ਬੈਠੀ ਆ। ਇਹ ਸਾਰੀਆਂ ਸਰਾਵਾਂ ਨੇ ਤੇ ਇਹ ਆ ਗਿਆ ਦਰਬਾਰ ਸਾਹਿਬ। ਫਿਰ ਮਹਾਰਾਜ ਜੀ ਦੇ ਸਰੂਪ ਵੀ ਨੇ ਤੇ ਨਾਲ ਹੀ ਬੈਕ ਸਾਈਡ ਆ ਗਿਆ ਸਰੋਵਰ ਸਾਹਿਬ ਜੀ, ਜਿੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਟੁੱਟਦੇ ਨੇ, ਗੁਰੂ ਜੀ ਦੀ ਬਖਸ਼ਿਸ਼। ਜਿਹੜਾ ਇਤਿਹਾਸਕ ਥੜਾ ਜੀ ਉਹ ਨੀਚੇ ਹੈਗਾ, ਜਿੱਥੇ ਆ ਬੇਰੀ ਸਾਹਿਬ ਨੇਗੇ। ਚਲੋ ਹੁਣ ਚੱਲਦੇ ਹਾਂ ਲੰਗਰ ਹਾਲ 'ਤੇ, ਚੱਲ ਕੇ ਪ੍ਰਸ਼ਾਦਾ ਛਕਦੇ ਹਾਂ। ਲਓ ਜੀ, ਨੀਚੇ ਆ ਗਏ, ਇੱਥੇ ਬਾਬਾ ਜੀ ਦਾ ਤਪ ਸਥਾਨ ਆ ਬਾਬੇ ਨਾਨਕ ਦਾ। ਤੇ ਇਹ ਹੈਗਾ ਉਹ, ਤੇ ਮਹਾਰਾਜ ਦੀ ਜੋਤ ਹਮੇਸ਼ਾ ਜਗਦੀ ਰਹਿੰਦੀ ਆ। ਤੇ ਆਹ ਆ ਗਈ ਜੀ ਉਹ ਥੜਾ ਸਾਹਿਬ।
ਇਹਨੂੰ ਜੇਬ 'ਚ ਪਾ ਲਓ ਬੰਦ ਕਰ।
ਠੀਕ ਹੈ, ਠੀਕ ਹੈ ਬਾਬਾ ਜੀ।
ਕਰ ਦਿਓ।
ਹਾਰੇ ਵਾਲੇ ਨਾਲ ਜਾ ਹੁਣ ਵੀ ਪਿੰਡ ਜਾਈਏ ਨਾ।
ਇਹ ਸਾਰੀ ਸੰਗਤ ਜੀ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਆਈ ਹੋਈ ਆ ਤੇ ਨਾਨਕਸਰ ਗੁਰਦੁਆਰੇ ਮੱਥਾ ਟੇਕਣ ਆਏ ਹੋਏ ਨੇ। ਲਓ ਜੀ, ਇਹ ਗੁਰਦੁਆਰੇ ਦਾ ਬਾਹਰ ਦਾ ਦ੍ਰਿਸ਼ ਆ ਤੇ ਇਹ ਸੰਗਤ ਆਈ ਜਾਂਦੀ ਆ। ਉਹ ਸਾਹਮਣੇ ਵੀ ਸਰਾਵਾਂ ਬਣੀਆਂ ਹੋਈਆਂ ਨੇ ਤੇ ਆਹ ਸਾਰੀਆਂ ਸਰਾਵਾਂ ਨੇ ਜੀ। ਇਹ ਆ ਗਈ ਦਰਸ਼ਨੀ ਡਿਉਢੀ ਗੁਰਦੁਆਰਾ ਨਾਨਕਸਰ ਮਹਾਰਾਸ਼ਟਰ। ਤੇ ਦੇਖਦੇ ਹਾਂ ਲੋਕਲ ਗੁਰਦੁਆਰੇ ਫਿਰ ਅੱਜ ਚੱਲ ਕੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾ ਦਿੰਦੇ ਹਾਂ ਤੇ ਨਾਲ ਨਾਲ ਆਪਾਂ ਵੀ ਕਰ ਲਾਂਗੇ।
ਉਹ ਇੱਧਰ ਜਿਹੜਾ ਬੁਣਦੇ ਨੇ, ਉਹ ਦੇਖੋ ਨੇ ਗੰਢੇ ਲਾਉਂਦੀਆਂ ਨੇ, ਪਤਾ ਨਹੀਂ ਬੁਣਦੀਆਂ ਨੇ।
ਲਓ ਜੀ, ਡਿਊਟੀ ਗੇਟ, ਦਰਸ਼ਨੀ ਡਿਉਢੀ
ਤੇ ਵੀ ਇੱਥੇ ਨਾ ਇੱਥੇ ਰਿਹਾਇਸ਼ ਵੀ ਬਣ ਗਿਆ, ਦੇਖ ਮੰਜ਼ਿਲਾਂ ਬਣ ਗਈਆਂ।
ਗੁਰਦੁਆਰਾ ਰਤਨਗੜ੍ਹ ਸਾਹਿਬ।
ਔਰ ਉਹ ਤਾਂ ਇਹ ਲੱਗਿਆ ਹੋਇਆ ਸੀ ਮਿਸਤਰੀ ਪਰ
ਇਹ ਆ ਗੁਰਦੁਆਰਾ ਰਤਨਗੜ੍ਹ ਸਾਹਿਬ।
ਉਹ ਗੰਦ ਵੀ ਰੱਖਤੀ ਤੇ ਇਹ ਤੀ ਉਹ ਪਹਿਲਾਂ ਹੈ ਨਹੀਂ
ਕਰ ਲਓ ਜੀ ਦਰਸ਼ਨ।
ਉਹ ਬਿਲਡਿੰਗ ਬਣ ਰਹੀ ਹੈ ਇੱਧਰ ਹੁਣ।
ਗੰਦ। ਆਹ ਕਮਰੇ ਤਿਆਰ ਕਰਤੇ ਸਾਰੇ।
ਨਵੀਂ ਗੁਰੂ ਘਰ ਦੀ ਇਮਾਰਤ ਬਣੀ ਆ ਸਾਰੀ।
ਫਿਰ ਹੁਣ ਸਾਲ ਬਾਅਦ ਸਾਲ ਤੋਂ ਆਏ ਤੁਸੀਂ ਨਾ?
ਹਾਂ, ਉਦੋਂ ਇੱਥੇ ਤੱਕ ਹੀ ਦਿਓ।
ਲੋ ਜੀ, ਪਿਛਲੇ ਸਾਲ ਕੰਮ ਚੱਲ ਰਿਹਾ ਸੀ, ਇਸ ਵਾਰੀ ਪੱਥਰ ਲੱਗਣਾ ਸਟਾਰਟ ਹੋ ਗਿਆ ਗੁਰਦੁਆਰਾ ਸਾਹਿਬ ਤੇ। ਤੇ ਮਹਾਰਾਜ ਦਾ ਪ੍ਰਕਾਸ਼ ਹੁਣ ਉੱਧਰ ਕੀਤਾ ਹੋਇਆ ਹੈਗਾ
ਹਾਂ, ਲੈ ਲੈ ਕਾਲਾ ਜਿਹਾ।
ਤੇ ਉਹ ਨਿਸ਼ਾਨ ਸਾਹਿਬ ਆ ਜੀ। ਆਹ ਆਪਣੇ ਨਾਲ ਦੀ ਸੰਗਤ ਆਈ, ਬੰਦੇ ਨੇ ਟੈਂਪੂ ਟਰੈਵਲਰ ਕਰਾ ਲਈ, ਤੂਫਾਨ ਗੱਡੀ। ਬਹੁਤ ਵੱਡਾ ਗੁਰਦੁਆਰਾ ਬਣ ਰਿਹਾ ਜੀ ਨਿਸ਼ਾਨ ਸਾਹਿਬ ਤੇ ਮਹਾਰਾਜ ਪ੍ਰਕਾਸ਼ ਇੱਧਰੋਂ ਹੋਇਆ ਹੋਇਆ ਜੀ। ਲਓ ਜੀ, ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ ਆਪਾਂ। ਸਾਹਿਬ ਇਹ ਆ ਗਿਆ ਦਰਬਾਰ ਹਾਲ ਜੀ, ਦਰਬਾਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਸਾਹਮਣੇ। ਆਹ ਸੰਗਤ ਤੇ ਲਓ ਜੀ, ਇਹ ਆ ਗਿਆ ਲੰਗਰ ਹਾਲ ਬਾਬਾ ਰਤਨ ਸਿੰਘ ਜੀ ਗੁਰਦੁਆਰਾ ਸਾਹਿਬ।
ਸੰਗਤ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਵਾਲੀ ਸੰਗਤ ਆਈ ਹੋਈ ਹੈ ਜੀ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸਾਹਿਬ ਬਣਾਇਆ ਹੋਇਆ ਜੀ, ਉੱਪਰ ਮੂਰਤੀ ਵੀ ਬਣਾਈ ਹੋਈ ਆ। ਤੇ ਹੁਣ ਕਰਾਉਣਾ ਤੁਹਾਨੂੰ ਚੱਲ ਕੇ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ। ਲਓ ਜੀ, ਹੁਣ ਚੱਲਦੇ ਹਾਂ ਉੱਪਰ ਦਰਬਾਰ ਸਾਹਿਬ। ਆ ਬਾਬਾ ਸੇਵਾ ਕਰ ਰਿਹਾ ਜੀ। ਸੰਗਤ ਮੁੜ ਰਹੀ ਹੈ ਮੱਥਾ ਟੇਕ ਕੇ ਜੀ। ਲਓ ਜੀ, ਆਹ ਸਾਹਮਣੇ ਆ ਗਿਆ ਨਿਸ਼ਾਨ ਸਾਹਿਬ।
ਫਟਾਫਟ ਮੱਥਾ ਟੇਕ ਕੇ ਤੁਰ ਚੱਲੋ, ਬਾਬੇ ਤੁਰ ਕੇ ਮਗਰ ਚਲੋ ਗੱਡੀ।
ਚੱਲਦੇ ਹਾਂ। ਲਓ ਜੀ, ਇਹ ਆ ਗਿਆ ਦਰਬਾਰ ਸਾਹਿਬ, ਮਹਾਰਾਜ ਦਾ ਪ੍ਰਕਾਸ਼। ਕਰ ਲਓ ਸੰਗਤ ਜੀ ਦਰਸ਼ਨ। ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਕੋਠਾ। ਗੁਰਦੁਆਰਾ ਇਹ ਹੈ ਜੀ, ਗੁਰਦੁਆਰਾ ਬਾਬਾ ਸ਼ਹੀਦ ਸਿੰਘ ਜੀ ਕੋਠਾ। ਵੈਸੇ ਜਹਾਜ਼ ਵਾਲਾ ਕਹਿੰਦੇ ਨੇ ਕਿਉਂਕਿ ਉੱਪਰ ਜਹਾਜ਼ ਦੀ ਮੂਰਤ ਬਣਾਈ ਹੋਈ ਆ। ਲਓ ਜੀ, ਮੱਥਾ ਟੇਕ ਆਏ ਤੇ ਹੁਣ ਚੱਲਦੇ ਆਪਾਂ ਤੇ ਦੇਖਦੇ ਹਾਂ ਅਗਲੇ ਗੁਰਦੁਆਰੇ। ਹੁਣ ਅੱਜ ਆਪਾਂ ਕਰ ਰਹੇ ਹਾਂ ਨਾਂਦੇੜ ਸਾਹਿਬ ਦੇ ਲੋਕਲ ਗੁਰਦੁਆਰਿਆਂ ਦੇ ਜੀ ਦਰਸ਼ਨ। ਲਓ ਜੀ, ਆਪਾਂ ਗੁਰਦੁਆਰਾ ਨਾਨਕਸਰ ਵੀ ਜਾਏ, ਗੁਰਦੁਆਰਾ ਰਤਨਗੜ੍ਹ ਸਾਹਿਬ ਵੀ ਜਾਏ ਤੇ ਗੁਰਦੁਆਰਾ ਬਾਬਾ ਦੀਪ ਸਿੰਘ ਵੀ ਹੋ ਗਿਆ ਜੀ ਤੀਜਾ ਗੁਰਦੁਆਰਾ।
ਆਪਣੇ ਸ਼ਿਕਾਰ ਘਾਟ, ਮਾਤਾ ਸਾਹਿਬ ਦੇਬਾ, ਹੀਰਾ ਘਾਟ, ਮਾਲ ਟੇਕੜੀ ਤੇ ਸੰਗਤ ਸਾਹਿਬ ਦੇਖਣਾ ਜੀ। ਵੀ ਪਹਿਲੇ ਵਨ ਬਾਏ ਵਨ ਆਈ ਜਾਣ। ਇਸੇ ਰੋਡ ਤੇ ਜੀ।
ਹੁਣ ਚੌਥੇ ਗੁਰਦੁਆਰੇ ਚੱਲਦੇ ਹਾਂ ਆਪਾਂ। ਲੋਕਲ ਇਤਿਹਾਸਕ ਗੁਰੂ ਘਰਾਂ ਦੇ ਯਾਤਰਾ ਕਰ ਰਹੇ ਹਾਂ ਜੀ ਹਜ਼ੂਰ ਸਾਹਿਬ।
ਅੱਛਾ ਜੀ। ਇਹ ਸਾਰੇ ਗੁਰਦੁਆਰਾ ਸਾਹਿਬ ਕਿੰਨੀ ਕੁ ਦੂਰੀ 'ਚ ਨੇ ਜੀ?
ਲੋ ਜੀ, ਬੰਦਾ ਸਿੰਘ ਬਹਾਦਰ ਦੇ ਗੁਰਦੁਆਰੇ ਤੋਂ ਨਿਕਲ ਚੱਲੇ ਅਗਲੇ ਗੁਰਦੁਆਰੇ ਨੂੰ।
ਨਹੀਂ ਗਵੀ ਗਲੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੋ ਜੀ, ਜੈਕਾਰਾ ਆਪਣੇ ਛੱਡਤਾ ਤੇ ਅਗਲੇ ਗੁਰਦੁਆਰੇ ਨੂੰ ਹੁਣ ਚੱਲਦੇ ਆਪਾਂ, ਕਰਾਉਣੇ ਦਰਸ਼ਨ ਨੂੰ। ਲਓ ਜੀ, ਉਹ ਆ ਗਿਆ ਸਾਹਮਣੇ ਗੁਰਦੁਆਰਾ ਮਾਲ ਟੇਕੜੀ ਸਾਹਿਬ, ਕਰਾਉਣੇ ਕੋਲ ਚੱਲ ਕੇ ਹੁਣ ਦਰਸ਼ਨ।
ਪਹੁੰਚ ਗਏ ਜੀ ਗੁਰਦੁਆਰਾ ਮਾਲ ਟੇਕੜੀ। ਕਰਾਉਣੇ ਉੱਪਰ ਚੱਲ ਕੇ ਤੁਹਾਨੂੰ ਦਰਸ਼ਨ। ਪੂਰੀ ਲਾ ਦਿਓ ਯਾਰ ਚੱਪਲਾਂ। ਮਾਲ ਟੇਕੜੀ ਹੈ। ਉੱਪਰ ਆ ਗਿਆ ਦਰਬਾਰ ਸਾਹਿਬ, ਖਾਲਸੇ ਦਾ ਨਿਸ਼ਾਨ ਝੂਲਦਾ। ਚੱਲਦੇ ਆ ਜੀ ਉੱਪਰ। ਆਹ ਗੁਰਦੁਆਰੇ ਦਾ ਇਤਿਹਾਸ ਹੈ ਜੀ, ਜ਼ੂਮ ਕਰਕੇ ਪੜ੍ਹ ਲਿਓ ਤੁਸੀਂ, ਸਕਰੀਨਸ਼ਾਟ ਲੈ ਲਿਓ। ਤੇ ਉਸ ਟਾਈਮ ਦੀਆਂ ਪੁਰਾਣੀਆਂ ਉਹ ਬਣਾਈਆਂ ਹੋਈਆਂ ਨੇ ਜੀ ਸੀਨਰੀ ਸਾਰੀ। ਲਓ ਜੀ, ਖਾਲਸੇ ਦੇ ਦੋ ਦੋ ਨਿਸ਼ਾਨ ਝੂਲਦੇ ਨੇ। ਇੱਧਰ ਚੀਰ ਵਾਲਾ।
वो कुछ नहीं, वो तेरा फ्लावर है ना, वो थोड़ा और बड़ा।
ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ ਜੀ। ਕਰ ਲਓ ਜੀ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ ਦੇ। ਗੁਰਦੁਆਰਾ ਮਾਲ ਟੇਕੜੀ ਸਾਹਿਬ। ਇੱਧਰ ਆ ਨਿਸ਼ਾਨ ਸਾਹਿਬ, ਇੱਕ ਨਿਸ਼ਾਨ ਸਾਹਿਬ ਇੱਧਰ ਆ ਜੀ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਲਓ ਜੀ, ਇਹ ਆ ਗਿਆ ਦਰਬਾਰ ਸਾਹਿਬ। ਸਾਹਮਣੇ ਮਹਾਰਾਜ ਜੀ ਪ੍ਰਕਾਸ਼ ਨੇ। ਕਰ ਲਓ ਦਰਸ਼ਨ ਸੰਗਤ ਜੀ। ਗੁਰਦੁਆਰਾ ਮਾਲ ਟੇਕੜੀ ਸਾਹਿਬ, ਮਹਾਰਾਜ ਪ੍ਰਕਾਸ਼ ਹੋਏ ਨੇ ਜੀ। ਸਿੰਘਾਸਨ ਸਥਾਨ ਜੀ, ਇਹ ਆ ਗਿਆ ਮਹਾਰਾਜ ਦਾ। ਇਹ ਨਗਰਾ ਸਾਹਿਬ। ਲਓ ਜੀ, ਇਹ ਆ ਸਿੰਘਾਸਨ ਸਥਾਨ ਮਹਾਰਾਜ ਜੀ ਦਾ। ਲਓ ਜੀ, ਸੰਗਤ ਆਪਣੀ ਬੜੀ ਤੇਜ਼ ਚੱਲਦੀ ਆ ਤੇ ਤੁਰ ਵੀ ਗਏ, ਆਪਾਂ ਹਜੇ ਹੁਣ ਆ ਰਹੇ ਹਾਂ।
ਲਓ ਜੀ, ਅਗਲੇ ਗੁਰਦੁਆਰੇ ਪਹੁੰਚ ਗਏ ਤੇ ਕਰਾਉਣੇ ਦਰਸ਼ਨ ਤੁਹਾਨੂੰ ਵੀ। ਕਰ ਲਓ ਸੰਗਤ ਜੀ। ਲਓ, ਚੱਪਲਾਂ ਆਪਣੇ ਆ ਲਾਤੀਆਂ। ਲਓ ਜੀ, ਗੁਰਦੁਆਰਾ ਮਾਤਾ ਭਾਗ ਕੌਰ ਜੀ ਪਹੁੰਚ ਗਏ ਆਪਾਂ, ਗੁਰਦੁਆਰਾ ਮਾਤਾ ਭਾਗ ਕੌਰ ਜੀ। ਖਾਲਸੇ ਦਾ ਨਿਸ਼ਾਨ ਜੀ। satnam ਸ੍ਰੀ ਵਾਹਿਗੁਰੂ ਜੀ ਯਾਰ। ਮਾਤਾ ਭਾਗ ਕੌਰ ਜੀ, ਸਾਹਮਣੇ ਮਹਾਰਾਜ ਜੀ ਪ੍ਰਕਾਸ਼ ਨੇ। ਲਓ ਜੀ, ਗੁਰਦੁਆਰਾ ਹੀਰਾ ਘਾਟ।
ਸਾਹਮਣੇ ਤੁਹਾਨੂੰ ਵੇਖਦੇ।
ਲਓ ਜੀ, ਗੁਰਦੁਆਰਾ ਹੀਰਾ ਘਾਟ। ਇੱਥੋਂ ਗੁਰੂ ਗੋਬਿੰਦ ਜੀ ਨੇ ਹੀਰਾ ਗੋਦਾਵਰੀ ਸੁੱਟਤਾ ਸੀ। ਇਹ ਬਹੁਤ ਕੀਮਤੀ ਹੀਰਾ ਸੀ ਜਿਹੜਾ। ਕਰਾਉਣੇ ਤੁਹਾਨੂੰ ਦਰਸ਼ਨ ਚੱਲ ਕੇ ਅੰਦਰ। ਲਓ ਜੀ, ਗੁਰਦੁਆਰਾ ਹੀਰਾ ਘਾਟ, ਕਰੋ ਦਰਸ਼ਨ। ਗੁਰਦੁਆਰਾ ਹੀਰਾ ਘਾਟ।
पीछे क्या देखता है, चल।
ਲਓ ਜੀ, ਆ ਗਿਆ ਦਰਬਾਰ ਸਾਹਿਬ ਮਹਾਰਾਜ ਦਾ। ਲਓ ਜੀ, ਆਹ ਹੈਗਾ ਗੁਰਦੁਆਰਾ ਹੀਰਾ ਘਾਟ ਦਾ ਇਤਿਹਾਸ ਤੇ ਤੁਸੀਂ ਜ਼ੂਮ ਕਰਕੇ ਪੜ੍ਹ ਲਿਓ ਆਪ ਹੀ। ਤੇ ਇੱਥੋਂ ਗੁਰੂ ਜੀ ਨੇ ਬਹੁਤ ਜ਼ਿਆਦਾ ਕੀਮਤੀ ਹੀਰਾ ਗੋਦਾਵਰੀ ਨਦੀ ਨੂੰ, ਇਹਨੂੰ ਆਹ ਗੋਦਾਵਰੀ ਨਦੀ ਹੈ ਜੀ, ਭੇਟ ਕਰਤਾ ਸੀਗਾ। ਆਪਾਂ ਦਰਸ਼ਨ ਕਰ ਲਏ। ਲਓ ਜੀ, ਇਹ ਆ ਗਏ ਖਾਲਸੇ ਦਾ ਨਿਸ਼ਾਨ ਜੀ।
ਨਵੇਂ ਸਾਲ ਤੇ ਸੰਗਤ ਬਹੁਤ ਪਹੁੰਚੀ ਹੋਈ ਹੈ ਜੀ।
ਸਾਰੇ ਗੁਰੂ ਗੋਬਿੰਦ ਸਿੰਘ।
ਲਓ ਜੀ, ਪਹੁੰਚ ਗਏ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦੇ। ਤੇ ਸਾਹਮਣੇ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ ਦਾ, ਥੱਲੇ ਤਪ ਸਥਾਨ ਹੈ ਜੀ, ਉੱਤੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈਗਾ। ਤੇ ਇੱਧਰ ਸਾਹਮਣੇ ਆ ਗਈ ਦਰਸ਼ਨ ਡਿਉਢੀ, ਤੇ ਕਰ ਲਓ ਜੀ ਦਰਸ਼ਨ। ਇਹ ਸਾਰੀਆਂ ਸਰਾਂ ਬਣੀਆਂ ਹੋਈਆਂ ਨੇ ਜੀ। ਸੰਗਤ ਬਹੁਤ ਆਈ ਹੋਈ ਹੈ ਜੀ। ਉਧਰ ਇਹ ਲੰਗਰ ਹਾਲ ਆ ਗਿਆ ਜੀ। ਲਓ ਜੀ, ਤੁਹਾਨੂੰ ਕਰਾਉਣੇ ਆ ਮਾਤਾ ਦੇ ਤਪ ਸਥਾਨ ਦੇ ਦਰਸ਼ਨ। ਇਹ ਆ ਜ਼ਿਲ੍ਹਾ ਪਿੰਡ ਚ ਪੈ ਜਾਂਦਾ ਜੀ ਗੁਰਦੁਆਰਾ। ਲਓ ਜੀ, ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ। ਇਹ ਆ ਗਿਆ ਅਜਾਇਬ ਘਰ।
ਹਾਂ, ਪਟਨਾ ਸਾਹਿਬ ਕਿਹੜਾ ਹੋਵੇ?
ਹੈ ਬਿਹਾਰ, ਪਟਨਾ ਸਾਹਿਬ ਬਿਹਾਰ। ਇਹ ਅਨੰਦਪੁਰ ਸਾਹਿਬ।
ਲੋ ਜੀ, ਕਰ ਲਓ ਸੰਗਤ ਦਰਸ਼ਨ ਅਜਾਇਬ ਘਰ ਦੇ। ਸਾਰਾ ਇਤਿਹਾਸਕ ਦਰਸਾਇਆ ਹੋਇਆ ਜੀ ਫੋਟੋ ਰਾਹੀਂ, ਕਿਵੇਂ ਕਿਵੇਂ ਸਿੱਖ ਇਤਿਹਾਸ ਸਿਰਜਿਆ ਗਿਆ। ਭਾਈ ਤਾਰੂ ਸਿੰਘ ਜੀ ਆਰਿਆਂ ਨਾਲ। ਲੋ ਜੀ, ਇਹ ਆ ਗਿਆ ਦਰਬਾਰ ਸਾਹਿਬ ਮਾਤਾ ਸਾਹਿਬ ਦੇ ਵਿੱਚ ਮਹਾਰਾਜ ਪ੍ਰਕਾਸ਼ ਹੋਏ ਹੋਏ ਨੇ। ਲੋ ਜੀ, ਇਹ ਸਾਰੇ ਗੁਰੂ ਘਰਾਂ ਦੇ ਨਾਲ ਨਾਲ ਗੋਦਾਵਰੀ ਵਹਿੰਦੀ ਹੈਗੀ ਤੇ ਮਾਤਾ ਸਾਹਿਬ ਦੇ ਗੁਰਦੁਆਰੇ ਦੀ ਵੀ ਬੈਕ ਸਾਈਡ ਗੋਦਾਵਰੀ ਵਹਿੰਦੀ ਹੈ।
ਤਪ ਕਰਦੇ ਹੁੰਦੇ ਸੀ।
ਜੀ, ਗੁਰਦੁਆਰਾ ਮਾਤਾ ਜੀਤ ਕੌਰ ਜੀ ਦੇ ਗੁਰਦੁਆਰੇ ਆ ਗਏ ਆਪਾਂ ਤੇ ਗੁਰਦੁਆਰਾ ਹਜੇ ਉਸਾਰੀ ਹੋ ਰਹੀ ਆ, ਇਮਾਰਤ ਦੀ ਬਣੀ ਜਾ ਰਹੀ ਹੈ ਜੀ ਨਵੀਂ ਬਿਲਡਿੰਗ ਗੁਰੂ ਘਰ ਦੀ। ਤੇ ਜਦੋਂ ਪਿਛਲੇ ਸਾਲ ਆਏ ਸੀਗੇ, ਉਦੋਂ ਵੀ ਗੁਰੂ ਘਰ ਬਣ ਰਿਹਾ ਸੀਗਾ। ਇਸ ਵਾਰ ਆਇਆ ਤਾਂ ਵੀ ਚੱਲੀ ਜਾ ਰਿਹਾ ਜੀ ਗੁਰੂ ਘਰ ਦਾ ਕੰਮ। ਤੇ ਮਹਾਰਾਜ ਉਧਰ ਬੈਕ ਸਾਈਡ ਬਿਰਾਜਮਾਨ ਨੇ ਜੀ। ਇਹ ਸਾਰੀਆਂ ਸਰਾਂ ਨੇ ਜੀ ਇਸ ਥੋੜ੍ਹੇ ਬਹੁਤੇ ਆਉਂਦੇ ਹੁੰਦੇ ਸ਼ਰਧਾਲੂ ਯਾਤਰੀਆਂ ਲਈ। ਤੇ ਚੱਲ ਕੇ ਕਰਾਉਣੇ ਤੁਹਾਨੂੰ ਦਰਸ਼ਨ।
ਇਹ ਸਰਾਂ
ਹੋ ਜੀ।
ਚੱਲ ਠੀਕ ਆ ਫਿਰ।
ਜੀ ਨਿਸ਼ਾਨ ਸਾਹਿਬ ਦੇ ਕਰ ਲਓ ਦਰਸ਼ਨ। ਲਓ ਜੀ, ਇੱਧਰ ਨੇ ਮਹਾਰਾਜ। ਲਓ ਜੀ, ਗੁਰਦੁਆਰੇ ਆ ਗੱਡੀ ਖੜੀ ਸੀ ਬਾਈ ਦੀ, ਸਿੱਧੂ ਮੂਸੇਵਾਲਾ, ਦੀਪ ਸਿੱਧੂ, ਭਗਤ ਸਿੰਘ ਦਾ ਉਹ ਕਰਿਆ ਹੋਇਆ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼ਿਕਾਰ ਘਾਟ। ਇਹ ਆ ਗਿਆ ਗੁੰਬਦ, ਨਿਸ਼ਾਨ ਸਾਹਿਬ ਜੀ। ਕਰ ਲਓ ਦਰਸ਼ਨ, ਕਰਾਉਣੇ ਫਿਰ ਅੰਦਰ ਚੱਲ ਕੇ ਆਪਾਂ ਤੁਹਾਨੂੰ ਦਰਸ਼ਨ।
अरे रुक जाओ, आईन हुई भी कार आई भी।
ਚੱਲਦੇ ਹਾਂ ਜੀ ਹੁਣ ਅੰਦਰ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਕਰ ਦੋ।
ਜਿਉ ਡਰਤ ਹੈ ਆਪਣਾ।
ਲਓ ਜੀ, ਕਰ ਲਓ ਦਰਸ਼ਨ ਦਰਬਾਰ ਸਾਹਿਬ ਦੇ।
ਸਾਹਿਬ ਮੇਰਾ ਨੀਂਦ ਨਵਾ, ਸਾਹਿਬ ਮੇਰਾ ਨੀਂਦ ਨਵਾ।
ਲਓ ਜੀ, ਸੰਗਤ ਆਪਣੀ ਨੂੰ ਬੜੀ ਕਾਹਲੀ ਰਹਿੰਦੀ, ਆ ਕੇ ਬੈਠ ਵੀ ਗਏ ਸਾਰੇ। ਲੈ ਵੀ ਮਾਤਾ ਵੀ ਆ ਗਈ ਆਪਣੀ, ਲੱਗਿਆ ਬੈਠਣ। ਤੇ ਬਾਬਾ ਮਿਹਰ ਕਰੇ, ਬਸ ਅਗਲੇ ਸਾਲ ਫੇਰ ਆਵਾਂਗੇ। ਤੇ ਚੱਲਦੇ ਆ ਜੀ ਹੁਣ ਫਿਰ, ਪਾਉਣੇ ਆ ਚਾਲੇ ਅੱਗੇ। ਆ ਬੈਠੀ ਆ ਸੰਗਤ ਆਪਣੀ। ਲਓ ਜੀ, ਪਹੁੰਚ ਗਏ ਗੁਰਦੁਆਰਾ ਸੰਗਤ ਸਾਹਿਬ। ਗੁਰਦੁਆਰਾ ਸੰਗਤ ਸਾਹਿਬ। ਲਓ ਜੀ, ਕਰ ਲਓ ਦਰਸ਼ਨ ਦਰਬਾਰ ਸਾਹਿਬ, ਗੁਰਦੁਆਰਾ ਸੰਗਤ ਸਾਹਿਬ, ਦਰਬਾਰ ਸਾਹਿਬ ਦੇ ਜੀ ਕਰ ਲਓ ਦਰਸ਼ਨ।
ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰ ਬਾਹਰੇ ਕੀ ਲਾਜ ਗੋਬਿੰਦਾ ਸਤਿਗੁਰ ਪ੍ਰਸਾਦ। ਗਗਨ ਮੈਂ ਧਾਰ ਚਰਨ ਦੀ ਭਗਤ ਧਾਰ ਜਨਮ ਮੋਤੀ।
ਹੌਲੀ।
ਲਓ ਜੀ, ਜਿਹਦੇ ਮਨ ਦੇ ਵਿੱਚ ਸ਼ਰਧਾ ਹੁੰਦੀ ਆ ਗੁਰੂ ਵਾਲਾ ਕਹਾਉਣ ਦੇ ਲਾਇਕ ਆ ਜੀ। ਬੰਦਾ ਪੰਜਾਬ ਤੋਂ ਚੱਲ ਕੇ ਸਾਈਕਲ 'ਤੇ ਹੀ ਆ ਗਿਆ ਜੀ। ਆਹ ਸਾਈਕਲ ਲਾਇਆ ਹੋਇਆ ਸੀ ਬਾਈ ਦਾ। ਜੇ ਬਾਈ ਤਾਂ ਹੈ ਨਹੀਂ ਸੀਗਾ, ਜੇ ਬਾਈ ਵੀ ਆਪਾਂ ਨੂੰ ਮਿਲਦਾ ਤਾਂ ਆਪਾਂ ਜ਼ਰੂਰ ਮਿਲਾਉਣਾ ਸੀਗਾ ਜੀ। ਕਮਾਲ ਦੀ ਗੱਲ ਆ ਜੀ, ਜਿਗਰੇ ਵਾਲਾ ਹੀ ਆ ਸਕਦਾ ਜੀ ਸਾਈਕਲ 'ਤੇ, ਨਹੀਂ ਦੁਨੀਆ ਤਾਂ ਬਥੇਰੀ ਤੁਰੀ ਫਿਰਦੀ ਆ। ਨਹੀਂ, ਬਾਈ ਦੀ ਯਾਤਰਾ ਹੀ ਪੰਜ ਤਖਤਾਂ ਦੀ ਆ ਜੀ, ਪੰਜ ਤਖਤ ਯਾਤਰਾ। ਬਹੁਤ ਵਧੀਆ ਲੱਗਿਆ ਜੀ ਦੇਖ ਕੇ। ਮੈਂ ਬਾਈ ਦੀ ਸ਼ਾਇਦ ਹੋ ਸਕਦਾ ਵੀ ਵੀਡੀਓ ਵੀ ਦੇਖੀ ਹੋਵੇ, ਲੱਗਦਾ ਸਾਈਕਲ 'ਤੇ ਆ ਰਿਹਾ ਸੀ ਬਾਈ, ਪੰਜ ਤਖਤਾਂ ਦੀ ਯਾਤਰਾ 'ਤੇ ਸੀਗਾ, ਹਜ਼ੂਰ ਸਾਹਿਬ ਦੇ ਆਸ-ਪਾਸ ਸੀਗਾ। ਅੱਜ ਤੋਂ ਮੈਂ ਘੱਟੋ ਘੱਟ 10 ਦਿਨ ਪਹਿਲਾਂ ਬਾਈ ਦੀ ਵੀਡੀਓ ਦੇਖੀ ਸੀ, ਸ਼ਾਇਦ ਹੋ ਸਕਦਾ ਵੀ ਉਹੀ ਹੋਵੇ ਬਾਈ, ਕਿਉਂਕਿ ਇਹਦਾ ਲਿਖਿਆ ਹੋਇਆ ਪੰਜ ਤਖਤ ਯਾਤਰਾ। ਆਹ ਪੋਸਟਰ ਹੈਗਾ ਜੀ। ਫਿਲਹਾਲ ਸਟੀਅਰਿੰਗ ਨਾਲ ਬੰਨਿਆ ਹੋਇਆ ਹੈਗਾ ਅਤੇ ਰੇਂਜਰ ਸਾਈਕਲ 'ਤੇ ਆਇਆ ਹੈਗਾ ਅਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਦੇਖ ਕੇ ਇੱਦਾਂ ਸਿੱਖ ਵੀਰ ਨੂੰ। ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ ਵੀਰ ਨੂੰ, ਹਮੇਸ਼ਾ ਤਰੱਕੀ ਬਖਸ਼ੇ, ਜਿਹੜਾ ਸਾਈਕਲ 'ਤੇ ਐਡੀ ਦੂਰੋਂ ਚੱਲ ਕੇ ਪਹੁੰਚਿਆ ਦਰਸ਼ਨ ਕਰਨ। ਇਹ ਹੁੰਦੀ ਹੈ ਜੀ ਸ਼ਰਧਾ ਮਨ ਦੀ। ਨਹੀਂ ਟ੍ਰੇਨਾਂ, ਗੱਡੀਆਂ, ਬੱਸਾਂ 'ਤੇ ਤਾਂ ਸਾਰੀ ਦੁਨੀਆ ਪਹੁੰਚਦੀ ਆ।